ਪਿਛਲੇ ਦਿਨਾਂ ਦੇ ਆਪਾਂ ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਨਾਲੋਂ ਘੱਟੋ ਘੱਟ 4-5 ਫੁੱਟ ਪਾਣੀ ਵੱਧ ਚੁੱਕਿਆ। ਜੇ ਮੈਂ ਸਰਕਾਰ ਦੀ ਇੱਥੇ ਗੱਲ ਕਰਾਂ, ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਸਰਕਾਰ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ। ਤੁਹਾਡੇ ਪਹਿਲਾਂ ਵੀ ਪਾਣੀ ਆ ਕਿ ਪਹਿਲੀ ਵਾਰੀ ਆਇਆ?
ਪਹਿਲੇ ਵੀ ਆ ਗਿਆ ਜੀ, ਆਇਆ ਸੀ ਬਹੁਤ ਵਾਰੀ ਜੀ।
2023 ਚ ਆਇਆ ਸੀ?
ਇੱਕ 2023 ਤੋਂ ਵੀ ਪਹਿਲਾਂ ਆਇਆ ਸੀ, ਇੱਕ 88 ਦਾ ਹੈਗਾ ਸੀ ਜੀ।
ਅੱਛਾ।
ਇੱਕ 95 ਦਾ ਹੈਗਾ ਸੀ।
ਹਾਂ।
ਨਾ ਤਾਂ ਇੱਥੇ ਬੇੜੀ ਦਾ ਪ੍ਰਬੰਧ ਕਰਦੇ ਪਏ ਤੇ ਨਾ ਕੁਛ ਹੈਗਾ। ਇੱਕ ਬੇੜੀ ਮਿਲੀ ਹੈ, ਉਹ ਵੀ ਸਾਨੂੰ ਟੁੱਟੀ ਹੋਈ ਮਿਲੀ ਹੈ।
ਤੇ ਉਹ ਘਰਾਂ ਵਾਲੇ ਕਹਿੰਦੇ ਵੀ 20-20 ਦਿਨ ਹੋ ਗਏ ਇੱਥੇ ਪਾਣੀ ਆਏ ਨੂੰ। ਤੇ ਖਾਸ ਤੌਰ ਦੇ ਉੱਤੇ ਜਿਹੜੇ ਪਸ਼ੂ ਆ, ਡੰਗਰ ਆ, ਮਾਲ ਡੰਗਰ ਆ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਉਹਨਾਂ ਦਾ ਮਤਲਬ ਆਪਾਂ ਕਹਿ ਦਈਏ ਵੀ ਮੈਡੀਕਲ ਜਾਂਚ ਨਹੀਂ ਹੋ ਰਹੀ, ਕਿਉਂਕਿ ਉਹ ਪੈਰ ਸਾਰੇ ਖਰਾਬ ਹੋ ਗਏ, ਪਾਣੀ ਦੇ ਵਿੱਚ ਖੜੇ ਆ।
ਤੇ ਇਸ ਏਰੀਏ ਦੇ ਵਿੱਚ ਕਈ ਭੈਣ ਭਰਾਵਾਂ ਨੇ ਸਾਨੂੰ ਰਿਪੋਰਟ ਕੀਤਾ ਕਿ ਲੁੱਟਾਂ ਖੋਹਾਂ ਵੀ ਹੋ ਰਹੀਆਂ ਉਹਨਾਂ ਨਾਲ। ਜੋ ਡੰਗਰ?
ਪਸ਼ੂ ਡੰਗਰ ਜੀ ਮੇਰੇ ਦੋ ਹੈਗੇ ਸੀ ਜੀ, ਇੱਕ ਤਾਂ ਲੋੜ ਗਿਆ ਜੀ।
ਹੋਰ ਕਿਹੜੀ ਕਮੀ ਲੱਗੀ ਕੋਈ?
ਹੋਰ ਤਾਂ ਬਸ ਪ੍ਰਸ਼ਾਸਨ ਦੀ ਕਮੀ ਲੱਗੀ।
ਪਿੱਛੇ ਵਾਲੇ ਜੋ ਹੈਗੇ ਆ, ਬੰਨ ਤੋਂ ਪਾਰ ਵਾਲੇ ਲੋਕ ਹੈ, ਉਹ ਬਹੁਤ ਧੱਕਾ ਕਰਦੇ ਆ। ਕੱਲ ਉਹ ਨਵੇਂ ਹਸਤੇ 'ਚ ਇੱਕ ਬਾਈ ਨੇ ਵੀਡੀਓ ਪਾਈ ਸੀਗੀ, ਕਹਿੰਦੇ ਟਰਾਲੀ ਲੈ ਕੇ ਆਏ ਸੀ ਸਾਡੀ, ਉੱਥੇ ਰੋਕ ਕੇ ਉੱਥੇ ਜਨਾਨੀਆਂ ਨੇ ਪੱਠੇ ਉਤਾਰ ਲਏ ਨੇ।
ਪਰ ਅਸਲ ਦੇ ਵਿੱਚ ਆਹ ਬੰਨ ਦੇ ਉੱਤੇ ਤੁਸੀਂ ਅੱਜ ਇੱਥੇ ਸਾਰਾ ਦਿਨ ਰਹੇ ਹੋ, ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਨਾ ਕੋਈ ਪੁਲਿਸ ਦਾ, ਨਾ ਕੋਈ ਸਿਵਲ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਸੀਗਾ।
ਨਾ।
ਪਿੰਡਾਂ ਦੇ ਵਿੱਚ ਰਾਸ਼ਨ ਜਾ ਰਿਹਾ, ਸਾਰਾ ਕੁਝ ਜਾ ਰਿਹਾ, ਪਰ ਪ੍ਰੋਬਲਮ ਇਹ ਆ ਰਹੀ ਹੈ ਵੀ ਇੱਥੇ ਕਿਸ਼ਤੀਆਂ ਹੈ ਨਹੀਂ।
ਮਜ਼ਦੂਰੀ ਦਿਹਾੜੀ ਕਰਦਾ ਜੀ, ਮਜ਼ਦੂਰੀ।
ਉਹ ਸਾਡੇ ਡੁੱਬਿਆਂ ਵਾਸਤੇ ਰਾਸ਼ਨ ਲੈ ਕੇ ਆਇਆ ਹੈ, ਜੇ ਉਹਨੂੰ ਉੱਥੇ ਰੋਕ ਕੇ ਰੱਖਣਗੇ, ਉਹਦੇ ਮਨ 'ਚ ਕੀ ਜਾਵੇਗੀ?
ਇਹਨਾਂ ਦੀ ਮੇਨ ਪ੍ਰੋਬਲਮ ਇਹ ਹੈ ਵੀ ਪਿੱਛੇ ਨਾ ਪੁਲਿਸ ਲਾ ਰੱਖੀ ਆ।
ਅੱਛਾ।
ਤੇ ਉਹ ਮਤਲਬ ਵੀ ਜੋ ਵੀ ਕੋਈ ਸੇਵਾ ਲੈ ਕੇ ਆਉਂਦਾ ਉਹਨਾਂ ਨੂੰ ਆਉਣ ਨਹੀਂ ਦੇ ਰਹੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹੋਏ ਹਾਂ ਕਾਵਾਂਵਾਲੀ ਫਾਜ਼ਿਲਕਾ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਪਾਣੀ ਕਿੰਨਾ ਵੱਧ ਚੁੱਕਿਆ। ਪਿਛਲੇ ਟਾਈਮ ਤੋਂ ਇੱਥੇ ਮੀਂਹ ਪੈ ਰਿਹਾ ਤੇ ਪਿੱਛੋਂ ਪਾਣੀ ਛੱਡਿਆ ਹੋਇਆ ਡੈਮ ਚੋਂ। ਤੇ ਪਿਛਲੇ ਦਿਨਾਂ ਦੇ ਆਪਾਂ ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਨਾਲੋਂ ਘੱਟੋ ਘੱਟ 4-5 ਫੁੱਟ ਪਾਣੀ ਵੱਧ ਚੁੱਕਿਆ। ਸਮਾਜ ਸੇਵੀ ਸੰਸਥਾਵਾਂ ਤੇ ਭੈਣ ਭਰਾ ਲੋਕਲ ਇੱਥੇ ਮਦਦ ਕਰਨ ਵਾਸਤੇ ਪਹੁੰਚ ਰਹੇ ਨੇ। ਜੇ ਅਸੀਂ ਗੱਲ ਕਰੀਏ ਰਾਸ਼ਨ ਪਾਣੀ ਦੀ, ਤਾਂ ਰਾਸ਼ਨ ਪਾਣੀ ਇਹਨਾਂ ਕੋਲੇ ਆਲਰੇਡੀ ਬਹੁਤ ਹੈਗਾ। ਸੋ ਰਾਸ਼ਨ ਜਾਂ ਫੀਡ ਜਾਂ ਕਿਸੇ ਚੀਜ਼ ਦੀ ਇਸ ਟਾਈਮ ਕਾਵਾਂਵਾਲੀ ਜਿਹੜਾ ਆਪਣਾ ਫਾਜ਼ਿਲਕਾ ਬੰਨ ਹੈਗਾ, ਉੱਥੇ ਕੋਈ ਜ਼ਰੂਰਤ ਨਹੀਂ ਹੈ। ਜਿਹੜੀ ਜ਼ਰੂਰਤ ਪੈਣੀ ਆਪਾਂ ਨੂੰ, ਉਹ ਜ਼ਰੂਰਤ ਆਪਾਂ ਨੂੰ ਅੱਜ ਤੋਂ ਘੱਟੋ ਘੱਟ 5-7 ਦਿਨਾਂ ਬਾਅਦ ਜਦੋਂ ਪਾਣੀ ਥੱਲੇ ਜਾਂਦਾ ਰਹਿੰਦਾ, ਉਦੋਂ ਪੈਣੀ ਹੈ। ਸੋ ਹੁਣ ਕਿਰਪਾ ਕਰਕੇ ਕੋਈ ਵੀ ਭੈਣ ਭਰਾ ਰਾਸ਼ਨ ਲੈ ਕੇ, ਫੂਡ ਲੈ ਕੇ ਜਾਂ ਫੀਡ ਲੈ ਕੇ ਕਾਵਾਂਵਾਲੀ ਬੰਨ੍ਹ 'ਤੇ ਨਾ ਆਵੇ। ਇੱਥੇ ਸਾਰੀਆਂ ਫੈਸਿਲਿਟੀਆਂ ਹੈਗੀਆਂ, ਜਿਵੇਂ ਮੈਡੀਕਲ ਏਡ, ਪਸ਼ੂਆਂ ਲਈ ਦਵਾਈਆਂ, ਉਹ ਹਰ ਚੀਜ਼ ਇੱਥੇ ਪਹੁੰਚ ਚੁੱਕੀ ਹੈ ਜੋ ਚਾਹੀਦੀ ਹੈ। ਤੇ ਇਸ ਏਰੀਏ ਦੇ ਵਿੱਚ ਕਈ ਭੈਣ ਭਰਾਵਾਂ ਨੇ ਸਾਨੂੰ ਰਿਪੋਰਟ ਕੀਤਾ ਕਿ ਲੁੱਟਾਂ ਖੋਹਾਂ ਵੀ ਹੋ ਰਹੀਆਂ ਉਹਨਾਂ ਨਾਲ। ਜਿਹੜੇ ਇੱਥੋਂ ਦੇ ਆਸੇ-ਪਾਸੇ ਦੇ ਲੋਕ ਹੈਗੇ ਜਾਂ ਇਹਨਾਂ ਪਿੰਡਾਂ ਦੇ ਨਹੀਂ ਹੈਗੇ, ਉਹ ਜਿਹੜੇ ਭੈਣ ਭਰਾ ਰਾਸ਼ਨ ਲੈ ਕੇ ਆ ਰਹੇ ਆ ਉਹਨਾਂ ਨੂੰ ਹਨੇਰੇ ਸਵੇਰੇ ਲੁੱਟਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਜੇ ਹਨੇਰੇ ਸਵੇਰੇ ਮੇਰਾ ਭੈਣ ਭਰਾ ਤੁਸੀਂ ਇੱਥੇ ਆ ਰਹੇ ਹੋ ਤਾਂ ਆਪਦੇ ਇਕੱਠੇ ਹੋ ਕੇ ਆਓ, ਸੇਫਟੀ ਨਾਲ ਆਓ। ਪਰ ਅੱਜ ਦੇ ਸਮੇਂ ਦੇ ਭਾਵ ਨਾਲ ਗੱਲ ਕਰਾਂ ਤਾਂ ਅੱਜ ਦੇ ਟਾਈਮ ਇੱਥੇ ਰਾਸ਼ਨ ਹਰ ਚੀਜ਼ ਪਹੁੰਚ ਚੁੱਕੀ ਹੈ। ਸੋ ਇੱਥੇ ਕੋਈ ਵੀ ਚੀਜ਼ ਦੀ ਇਸ ਟਾਈਮ ਕਮੀ ਨਹੀਂ ਹੈਗੀ, ਫੂਡ, ਆਪਣਾ ਖਲ, ਹਰ ਚੀਜ਼ ਇੱਥੇ ਪਹੁੰਚ ਰਹੀ ਹੈ। ਸੋ ਬਾਕੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਅਪਡੇਟ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ। ਇਹ ਜੋ ਤੁਸੀਂ ਵੀਡੀਓ ਪਿੱਛੇ ਪਾਣੀ ਦੀਆਂ ਦੇਖ ਰਹੇ ਹੋ, ਜਿੱਥੇ ਬਾਈ ਹੋਰੀ ਸ਼ਿਪ ਲੈ ਕੇ ਜਾ ਰਹੇ ਆ, ਬੇਸਿਕਲੀ ਇਹ NDRF ਦੇ ਸ਼ਿਪ ਉਹਨਾਂ ਨੇ ਦਿੱਤੇ ਹੋਏ ਆ ਲੋਕਾਂ ਦੀ ਸੇਵਾ ਵਾਸਤੇ। ਇਹ ਇਕਲੌਤਾ ਸ਼ਿਪ ਕੱਲ੍ਹ ਸੀਗਾ ਜਿਹੜਾ ਕਾਵਾਂਵਾਲੀ ਬੰਨ੍ਹ 'ਤੇ ਸੀ। ਉਸ ਤੋਂ ਬਾਅਦ ਬਾਈ ਮਨਜੋਤ ਹਰੀ, ਬਾਈ ਰਤਨ ਬਾਈ ਅਤੇ ਹੋਰ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨਾਲ ਅਸੀਂ ਸਾਰਾ ਇਹ ਰਲ ਕੇ ਉਪਰਾਲਾ ਕੀਤਾ ਸੀਗਾ, ਉਹ ਸ਼ਿਪਸ ਲੈ ਕੇ ਪਹੁੰਚ ਗਏ ਸੀ। ਅਸੀਂ ਆਲਮੋਸਟ 5 ਸ਼ਿਪ ਮੰਗਾਏ ਸੀਗੇ। ਫੂਡ, ਰਾਸ਼ਨ, ਪਸ਼ੂਆਂ ਦੀ ਫੀਡ, ਦਵਾਈਆਂ, ਹਰ ਚੀਜ਼ ਜਿੰਨਾ ਅਸੀਂ ਕਰ ਸਕਦੇ ਸੀ ਅਸੀਂ ਉਹ ਲੈ ਕੇ ਗਏ। ਅਤੇ ਕਾਵਾਂਵਾਲੀ ਪੱਤਨ 'ਤੇ ਆਲਰੇਡੀ ਬਹੁਤ ਰਸ਼ ਸੀਗਾ ਅਤੇ ਫਿਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਸੋਚਿਆ ਕਿ ਆਪਾਂ ਉਸ ਜਗ੍ਹਾ 'ਤੇ ਚੱਲੀਏ ਜਿੱਥੇ ਭੈਣ ਭਰਾਵਾਂ ਨੂੰ ਐਕਚੁਅਲ ਲੋੜ ਹੈਗੀ ਹੈ। ਫਿਰ ਅਸੀਂ ਪਿੰਡ ਦੇ ਪਰਲੇ ਸਾਈਡ ਗੁਲਾਬੇ ਵਾਲੇ ਬੰਨ੍ਹ 'ਤੇ ਆਪਣੇ ਸਾਰੇ ਜਾਣੇ ਇਕੱਠੇ ਹੋ ਕੇ ਗਏ, ਜਿੱਥੇ ਅਸੀਂ ਸਾਰਿਆਂ ਨੇ ਫਿਰ ਰਲ ਕੇ ਜਿਹੜੇ ਸ਼ਿਪ ਸੀਗੇ ਉਹ ਲਾਏ ਅਤੇ ਉਹਨਾਂ 'ਚ ਉਹ ਚੀਜ਼ਾਂ ਲੱਦ ਕੇ ਜਾਂ ਰਾਸ਼ਨ, ਫੂਡ, ਦਵਾਈਆਂ ਅਤੇ ਡਾਕਟਰ ਨਾਲ ਲੈ ਕੇ ਅਸੀਂ ਉਹ ਸਾਰੀਆਂ ਚੀਜ਼ਾਂ ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾਈਆਂ ਜਿਨ੍ਹਾਂ ਦੀ ਉਹ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀ। ਕਿਉਂਕਿ ਜੇ ਮੈਂ ਸਰਕਾਰ ਦੀ ਇੱਥੇ ਗੱਲ ਕਰਾਂ, ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਸਰਕਾਰ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ। ਸਰਕਾਰ ਦਾ ਇਸ ਬੰਨ੍ਹ 'ਤੇ ਇੱਕ ਵੀ ਨੁਮਾਇੰਦਾ ਜਾਂ ਇੱਕ ਵੀ ਪੁਲਿਸ ਆਫਿਸਰ ਜਾਂ CRPF ਕੋਈ ਨਹੀਂ ਸੀ ਇੱਥੇ। ਈਵਨ ਅਲਵਰ ਤੋਂ, ਅਲਵਰ ਰਾਜਸਥਾਨ ਤੋਂ ਵੀ ਬਾਈ ਹਰੀ ਕੇਲੇ, ਫੂਡ, ਉਹ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਏ ਸੀ। ਪਰ ਮੇਨ ਇਸ਼ੂ ਇੱਥੇ ਜਿਹੜਾ ਸੀਗਾ ਕਿ ਇੱਥੇ ਸ਼ਿਪਸ ਦੀ ਕਮੀ ਸੀ। ਸੋ ਸਾਨੂੰ ਆਲਮੋਸਟ ਸ਼ਿਪ ਰੈਡੀ ਕਰਦਿਆਂ ਨੂੰ 2:30-3 ਵੱਜ ਗਏ ਸੀਗੇ, ਕਿਉਂਕਿ ਮੋਟਰਾਂ ਦੁਬਾਰਾ ਬੰਨ੍ਹਣੀਆਂ, ਸ਼ਿਪਸ ਨੂੰ ਲਾਹੁਣਾ। ਸੋ ਪਹਿਲੇ ਸ਼ਿਪ 'ਚ ਬਾਈ ਰਤਨ ਹਰੀ ਅਤੇ ਬਾਈ ਜੋਬਨ ਹਰੀ ਅਤੇ ਹੋਰ ਜਿਹੜੇ ਭੈਣ ਭਰਾ ਡਾਕਟਰ ਦੀ ਟੀਮ ਉਹ ਸਮਾਨ ਲੈ ਕੇ ਗਈ। ਉਹਨਾਂ ਭੈਣ ਭਰਾਵਾਂ ਤੱਕ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹੜੇ ਲੰਮੇ ਸਮੇਂ ਤੋਂ ਸਮਾਨ ਦੀ, ਰਸਦ ਦੀ, ਹਰ ਚੀਜ਼ ਦੀ ਵੇਟ ਕਰ ਰਹੇ ਸੀਗੇ।
ਉਸ ਤੋਂ ਬਾਅਦ ਅਗਲੀਆਂ ਸ਼ਿਪਸ ਜਿਵੇਂ ਜਿਵੇਂ ਲੋਕ ਹੋਰ ਸਮਾਨ ਲੈ ਕੇ ਆਉਂਦੇ ਗਏ, ਈਵਨ ਜਿਹੜਾ ਅਸੀਂ ਸਮਾਨ ਲੈ ਕੇ ਗਏ ਸੀ ਅਸੀਂ ਸਾਰਾ ਭੈਣ ਭਰਾਵਾਂ ਤੱਕ ਪਹੁੰਚਾਇਆ, ਜਾਂ ਜਿਹੜੇ ਹੋਰ ਭੈਣ ਭਰਾ ਵੀ ਸੇਵਾ ਲੈ ਕੇ ਆਏ ਸੀ, ਜਿੰਨਾ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਸੀਗੇ ਉਹ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਈਵਨ ਉੱਥੋਂ ਦੇ ਲੋਕਲ ਭੈਣ ਭਰਾਵਾਂ ਨੇ ਚੱਪੂਆਂ ਵਾਲੀਆਂ ਸ਼ਿਪਸ ਵੀ ਯੂਜ਼ ਕਰ ਰਹੇ ਸੀ ਅਤੇ ਉਹਨਾਂ ਰਾਹੀਂ ਵੀ ਸਮਾਨ ਪਹੁੰਚਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਸੀ। ਸ਼ਾਮ ਨੂੰ ਲਗਭਗ 5-6 ਵਜੇ ਮੈਂ, ਬਾਈ ਪਰਮੀਤ ਬੀਦੋਵਾਲ ਅਤੇ ਬਾਈ ਜੋਬਨ, ਅਸੀਂ ਸਾਰੇ ਜਾਣੇ ਰਾਸ਼ਨ ਲੈ ਕੇ ਬੋਟ ਰਾਹੀਂ ਫੀਡ, ਦਵਾਈਆਂ ਲੈ ਕੇ ਸਭ ਕੁਝ ਅਸੀਂ ਪਿੰਡ ਵਿੱਚ ਪਹੁੰਚੇ। ਜਦੋਂ ਅਸੀਂ ਸਮਾਨ ਲੈ ਕੇ ਗਏ, ਸਾਡੇ ਨਾਲ ਇੱਕ ਪਿੰਡ ਦੇ ਬਾਈ ਸੀ, ਉਹਨਾਂ ਨੇ ਪਿੰਡ 'ਚ ਜਿਹੜਾ ਨੁਕਸਾਨ ਹੋਇਆ ਉਹ ਸਾਰੀਆਂ ਚੀਜ਼ਾਂ ਸਾਨੂੰ ਦੱਸੀਆਂ, ਜੋ ਤੁਸੀਂ ਇਸ ਵੀਡੀਓ 'ਚ ਅੱਗੇ ਚੱਲ ਕੇ ਸੁਣੋਗੇ।
ਇਹ ਕੋਈ ਬੰਦਾ ਹੈ ਨਹੀਂ ਘਰਾਂ 'ਚ ਇੱਥੇ?
ਇੱਥੇ ਘਰਾਂ ਵਿੱਚ ਤਾਂ ਨਹੀਂ ਹੈਗਾ ਜੀ।
ਨਹੀਂ ਹੈਗੇ।
ਹਾਂ, ਉਹ ਤਾਂ ਟਾਹਣੀ ਤੇ ਹੈਗਾ ਜੀ। ਉਹ ਟਾਹਣੀਆਂ ਹੈਗੀਆਂ ਨੇ ਜੀ ਦੋ, ਉੱਥੇ ਹੈਗੇ ਨੇ ਜੀ।
ਹਾਂਜੀ। ਤੁਹਾਡਾ ਸਾਰਾ ਪਰਿਵਾਰ ਉੱਧਰ ਹੀ ਹੈ?
ਸਾਡੇ ਟਾਹਣੀ ਉਹ ਰਹੀ ਜੀ।
ਅੱਛਾ, ਸਾਰਾ ਪਰਿਵਾਰ ਉੱਥੇ ਹੀ ਤੁਹਾਡਾ?
ਨਹੀਂ, ਉੱਥੇ ਪਾਣੀ ਹੈਗਾ ਜੀ।
ਹਾਂ, ਠੀਕ ਹੈ।
8 7 5 7।
ਫਿਰ ਘਰੇ ਤੁਸੀਂ ਘਰੇ ਕਾਹਤੋਂ ਚੱਲੇ?
ਹਾਂਜੀ।
ਤੁਸੀਂ ਘਰੇ ਕਿਉਂ ਚੱਲੇ ਹੋ?
ਹੈਲੋ ਜੇ ਮੇਰੇ ਪਿੰਡ ਦੇ ਵਿੱਚ ਕਣਕ ਰੱਖੀ ਸੀ ਉੱਚੀ ਜਗ੍ਹਾ ਤੇ ਜੀ, ਸਾਰਾ ਸਮਾਨ ਲੋੜ ਡੁੱਬ ਗਿਆ ਜੀ, ਕਣਕ ਡੁੱਬ ਗਈ ਜੀ।
ਅੱਛਾ,
ਕੱਪੜੇ ਕੁਪੜੇ ਚੱਕਣ ਚੱਲਿਆ ਸੀ, ਉਹ ਭਿੱਜ ਗਏ ਜੀ ਸਾਰੇ।
ਘਰੇ ਹੈ ਨਹੀਂ ਕੋਈ ਹੁਣ?
ਘਰੇ ਬੱਚਿਆਂ ਨੂੰ ਮੈਂ ਪਿੱਛਾ ਕੱਢ ਲਿਆ ਸੀ।
ਪਸ਼ੂ ਡੰਗਰ?
ਹਾਂਜੀ।
ਪਸ਼ੂ ਡੰਗਰ?
ਪਸ਼ੂ ਡੰਗਰ ਜੀ ਮੇਰੇ ਦੋ ਹੈਗੇ ਸੀ ਜੀ, ਇੱਕ ਤਾਂ ਲੋੜ ਗਿਆ ਜੀ ਤੇ ਇੱਕ ਛੋਟੀ ਉਹਦਾ ਫਲ ਪਰ ਬੱਚਾ ਬਚਿਆ ਸੀ, ਉਹਨੂੰ ਬਚਾ ਕੇ ਲੈ ਗਏ ਸੀ ਪਾਰ।
ਅੱਛਾ।
ਪਰ
ਜਿੱਦਣ ਹੜ੍ਹ ਆਏ ਤੁਹਾਨੂੰ ਪਤਾ ਲੱਗ ਗਿਆ ਸੀ ਹੜ੍ਹ ਆ ਗਏ?
ਹੜ੍ਹ ਦਾ ਪਤਾ ਚੱਲ ਤਾਂ ਗਿਆ ਸੀ ਜੀ, ਉਦੋਂ ਘੱਟ ਪਾਣੀ ਹੈਗਾ ਸੀ। ਡੀਸੀ ਮੈਡਮ ਆਈ ਸੀ, ਕਹਿੰਦੀ ਇਸ ਤੋਂ ਉੱਤੇ ਨਹੀਂ ਪਾਣੀ ਆਏਗਾ, ਆਪਣੇ ਘਰ ਗਏ ਸੀ।
ਅੱਛਾ।
ਉਹਦੇ ਮੁਤਾਬਕ ਅਸੀਂ ਨਾ ਫਿਕਰ ਹੋ ਚੁਕੰਨੇ ਹੋ ਗਏ ਸੀ।
ਬੇਫਿਕਰ ਹਾਂ।
ਅਸੀਂ ਕਿਹਾ ਪਾਣੀ ਹੋਰ ਨਹੀਂ ਆਉਂਦਾ, ਤਾਂ ਕਰਨ ਸਮਾਨ ਫਿਰ ਉੱਥੇ ਹੀ ਪਿਆ ਰਿਹਾ ਸੀ ਜਿੱਥੇ ਪਿਆ ਰਿਹਾ ਸੀ, ਉੱਚਾ ਕਰਕੇ ਰੱਖਿਆ ਸੀ, ਉਹ ਸਮਾਨ ਸਾਰਾ ਭਿੱਜ ਗਿਆ, ਲੋੜ ਗਿਆ ਜੀ ਸਾਰਾ।
ਅੱਛਾ।
ਬੁਰਾ ਹਾਲ ਹੈਗਾ ਜੀ। ਟਾਹਣੀ ਉਹ ਸਾਹਮਣੇ ਟਾਹਣੀ ਵਿਕਦੀ ਪਈ ਜੀ, ਦੋ ਮਕਾਨ ਆਪਣੇ ਡਿੱਗ ਪਏ ਜੀ।
ਹਾਂ। ਅੱਛਾ।
ਹਾਂ, ਨੁਕਸਾਨ ਬੜਾ ਹੋ ਗਿਆ।
ਹੋਰ ਤੁਸੀਂ ਕਿੰਨੀ ਜ਼ਮੀਨ 'ਚ ਖੇਤੀ ਕਰਦੇ ਹੋ ਬਈ?
ਹਾਂਜੀ।
ਕਿੰਨੀ ਜ਼ਮੀਨ 'ਚ ਖੇਤੀ ਕਰਦੇ ਹੋ?
ਜ਼ਮੀਨ ਹੈਗੀ ਨਹੀਂ ਜੀ।
ਅੱਛਾ।
ਹਾਂ, ਮਜ਼ਦੂਰੀ ਦਿਹਾੜੀ ਕਰਦਾ ਜੀ, ਮਜ਼ਦੂਰੀ।
ਕੀ ਕਾਰੋਬਾਰ ਕੀ ਹੈ? ਕਿੰਨਾ ਏਰੀਆ ਹੋਊਗਾ ਤੁਹਾਡੇ ਪਿੰਡ ਦਾ ਇੱਥੇ?
ਸਾਡੇ ਪਿੰਡ ਦਾ ਏਰੀਆ ਜੀ ਤਕਰੀਬਨ ਸਾਰੇ ਪਾਸੇ ਪਾਣੀ ਫੈਲ ਰਿਹਾ ਹੋਇਆ ਜੀ ਟਾਹਣੀਆਂ ਤੇ।
ਹਾਂ।
ਮੇਰੇ ਤਾਂ ਤਕਰੀਬਨ 8-8 ਫੁੱਟ ਪਾਣੀ ਹੈਗਾ ਜੀ ਖਰੇ।
ਤੁਰ ਕੇ ਤਾਂ ਨਹੀਂ ਬੰਦਾ ਜਾ ਸਕਦਾ ਇੱਥੇ ਜਿੱਥੇ ਆਪਾਂ।
ਤੋਰ ਕੇ ਜੀ ਆ ਵਿਖਦੀ ਪਈ ਜੀ ਟਾਹਣੀ, ਇੱਥੇ ਆ ਆਪਣਾ ਘਰ ਹੈਗਾ ਜੀ।
ਹਾਂ। ਅੱਛਾ।
ਹਾਂਜੀ, ਆ ਸਾਹਮਣੇ ਜੀ ਉਹ ਮਕਾਨ ਡਿੱਗੇ ਪਏ ਜੀ ਦੋ।
ਹਾਂ।
ਹਾਂ, ਉਹ ਸਾਹਮਣੇ ਜੀ।
ਨੁਕਸਾਨ ਤਾਂ ਬਹੁਤ ਹੋ ਗਿਆ ਤੁਹਾਡਾ।
ਹਾਂਜੀ, ਬਹੁਤ ਹੋ ਗਏ।
ਫਿਰ ਉਸੇ ਰਾਤ ਹੀ ਤੁਸੀਂ ਕੱਢ ਕੇ ਲੈ ਗਏ ਸਾਰੇ ਪਰਿਵਾਰ ਨੂੰ ਜਿੱਦਣ ਡੀਸੀ ਨੇ ਦੱਸਿਆ ਸੀਗਾ?
ਅਸੀਂ ਉਸ ਦਿਨ ਨਹੀਂ, ਬਾਅਦ ਚ ਲੈ ਗਏ ਸੀ ਜਦੋਂ ਪਾਣੀ ਤਾਰੂ ਹੋ ਗਿਆ ਸੀ।
ਅੱਛਾ।
ਅਸੀਂ ਕੰਨੇ ਹੋ ਤੇ ਪਿੰਡ ਚ ਆ ਗਏ ਸੀ।
ਅੱਛਾ।
ਪਿੰਡ ਵਿੱਚ ਹੀ ਪਾਣੀ ਆ ਗਿਆ ਸੀ ਜਿੱਥੇ ਆਏ ਸੀ।
ਅੱਛਾ, ਫਿਰ?
ਹਾਂ, ਫਿਰ ਉਸ ਤੋਂ ਬਾਅਦ ਚ ਹੁਣ ਛੇਤੀ ਫਿਰ ਨਿਕਲੇ ਸੀ ਇੱਥੋਂ ਜੀ।
ਤੁਹਾਡੇ ਪਹਿਲਾਂ ਵੀ ਪਾਣੀ ਆ ਕਿ ਪਹਿਲੀ ਵਾਰੀ ਆਇਆ?
ਪਹਿਲੇ ਵੀ ਆ ਗਿਆ ਜੀ, ਆਇਆ ਸੀ ਬਹੁਤ ਵਾਰੀ ਜੀ। ਇੱਕ 2023 ਤੋਂ ਵੀ ਪਹਿਲਾਂ ਆਇਆ ਸੀ, ਇੱਕ 88 ਦਾ ਹੈਗਾ ਸੀ ਜੀ।
2023 ਚ ਆਇਆ ਸੀ? ਅੱਛਾ।
ਇੱਕ 95 ਦਾ ਹੈਗਾ ਸੀ।
ਹਾਂ।
ਤੇ ਇੱਕ 2023 ਦਾ ਹੈਗਾ ਸੀ।
ਤੁਹਾਨੂੰ ਲੱਗਦਾ ਵੀ
ਹੁਣ 23 ਨਾਲੋਂ ਵੀ ਕੰਮ ਲੰਘ ਗਿਆ ਜੀ, ਬਹੁਤ ਜ਼ਿਆਦਾ ਹੀ ਆ ਗਿਆ ਪਾਣੀ।
ਲੱਗਦਾ ਵੀ ਛੇਤੀ ਬਹਾਲ ਹੋ ਜਾਊਗਾ ਏਰੀਆ ਕਿ 5-6 ਮਹੀਨੇ ਨਹੀਂ ਹੋਣਾ?
ਇਹ ਵਾਲਾ ਜੀ, ਇਹ ਜਿਹੜੇ ਹਿਸਾਬ ਨਾਲ ਜੀ ਅਸੀਂ ਤਕਰੀਬਨ ਬਿਲਕੁਲ ਡੂੰਘਾਈ ਵਿੱਚ ਬੈਠੇ ਹਾਂ ਦਰਿਆ ਦੀ।
ਹਾਂ। ਹਾਂਜੀ।
ਦਰਿਆ ਵਿੱਚ ਵੀ ਖੇਤੀ ਕੀਤੀ ਬੈਠੇ ਨੇ ਜੀ।
ਠੀਕ ਹੈ।
ਦਰਿਆ ਸਾਰਾ ਪੂਰਾ ਪਿਆ ਜੀ, ਮਤਲਬ ਬਰਾਬਰ ਹੈ, ਸਾਰਾ ਦਰਿਆ ਹੀ ਬਣਿਆ ਪਿਆ ਜੀ।
ਹਾਂ, ਹੁਣ ਤਾਂ ਸਾਰਾ ਦਰਿਆ ਹੀ ਬਣਿਆ ਪਿਆ। ਆਹ ਖੰਭੇ ਦੀਆਂ ਤਾਰਾਂ ਤੂਰਾਂ ਸਾਰਾ ਕੁਝ ਡਿੱਗ ਪਿਆ ਸਾਡਾ ਤਾਂ।
ਹਾਂ, ਹਾਂਜੀ, ਬਹੁਤ ਨੀਵੀਆਂ ਥਾਂ ਹੋ ਜਾਂਦੇ ਜੀ।
ਕਿੰਨੇ ਮਹੀਨੇ ਦਾ ਤੁਹਾਡੀ ਆ ਬਿਜਲੀ ਤੇ ਆਹ ਚੀਜ਼ਾਂ ਹੀ ਬਹਾਲ ਨਹੀਂ ਹੋਣੀਆਂ।
ਹਾਂਜੀ।
ਸਰਕਾਰ ਨੇ ਕਦੇ ਮਦਦ ਕੀਤੀ ਤੁਹਾਡੀ ਕੋਈ?
ਸਰਕਾਰ ਨੇ ਮਦਦ ਕੀ, ਅਸੀਂ ਕਿਹਾ ਸਾਨੂੰ ਬਸ ਆ ਜਿਹੜੇ ਸਾਡੇ ਪਸ਼ੂ ਪਸ਼ੂ ਹੈਗੇ ਨੇ, ਇਹਨਾਂ ਦੀ ਖੁਰਾਕ ਖਰੂਕ ਮਿਲ ਜਾਏ ਜੀ, ਹੋਰ ਸਾਨੂੰ ਕੀ ਕੁਝ ਨਹੀਂ ਮਦਦ ਹੋਈ ਜੀ।
ਪਿੰਡ 'ਚ ਕਿੰਨੇ ਕੁ ਬੰਦੇ ਹਜੇ ਬੈਠੇ ਆ ਘਰਾਂ 'ਚ?
ਪਿੰਡ 'ਚ ਜੀ?
ਹਾਂ।
ਪਿੰਡ 'ਚ ਤਕਰੀਬਨ ਹੈਗੇ ਨੇ ਜੀ 100 ਵਿੱਚੋਂ ਅੱਧ ਕੁ।
ਹਜੇ ਬੈਠੇ ਆ ਘਰਾਂ 'ਚ ਬੈਠੇ ਆ?
ਹਾਂਜੀ। ਹਾਂਜੀ ਹਾਂਜੀ, ਬੈਠੇ।
ਤੇ ਰਹੀ ਕਿਵੇਂ ਜਾਂਦੇ, ਪਾਣੀ ਦਾ ਗੇਟਾਂ ਤੱਕ ਆ ਗਿਆ?
ਪਾਣੀ ਦਾ ਇਹ ਆ, ਬਸ ਉੱਚੀ ਜਗ੍ਹਾ ਤੇ ਪਿੰਡ 'ਚ ਬੰਨੀ ਬੈਠੇ ਨੇ ਜੀ ਟਰਾਲੀਆਂ ਨਾਲ ਪਾਣੀ, ਸਕੂਲ 'ਚੋਂ ਮਿੱਟੀ ਚੱਕ ਚੱਕ ਕੇ।
ਉੱਚੇ ਥਾਂ ਬੈਠੇ ਆ।
ਤੇ ਬਾਕੀ ਤਾਂ ਇੱਕ ਗਲੀ ਬਚੀ ਹੈ ਜੀ, ਪੁਰਾਣਾ ਸਰਪੰਚ ਹੈਗਾ ਜੀ।
ਅੱਛਾ।
ਬਾਕੀ ਸਾਰੇ ਗਲੀ ਦੇ ਵਿੱਚ ਪਾਣੀ ਫੈਲਦਾ ਪਿਆ ਜੀ।
ਸਾਰਾ ਪਿੰਡ ਖਾਲੀ ਹੈ?
ਹਾਂਜੀ ਹਾਂਜੀ ਹਾਂਜੀ, ਪਿੰਡ ਨੂੰ ਲੱਗਾ ਪਿਆ ਜੀ। ਆਪੋ ਆਪ ਦੀ ਰਖਵਾਲੀ, ਇੱਕ ਜਣਾ ਬੈਠਾ ਜੀ ਘਰ ਦਾ ਬੰਦਾ ਜੀ।
ਅੱਛਾ।
ਸਮਾਨ ਦੀ।
ਅੱਛਾ।
ਹਾਂ।
ਜੋ ਤੁਸੀਂ ਇਹ ਪਿੱਛੇ ਪਾਣੀ ਦੀਆਂ ਵੀਡੀਓ ਦੇਖ ਰਹੇ ਹੋ, ਇਹ ਸਾਰਾ ਪਾਣੀ ਪਿੰਡ ਗੁਲਾਬੇ ਵਾਲੇ ਭੈਣੀ ਆਇਆ ਹੋਇਆ। ਘਰ ਆਲਮੋਸਟ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੇ ਆ। ਜਦੋਂ ਅਸੀਂ ਸਮਾਨ ਲੈ ਕੇ ਪਿੰਡ ਪਹੁੰਚੇ, ਸਾਰੀ ਜਿਹੜੀ ਸੰਗਤ ਸੀ ਉੱਥੇ ਚੜ੍ਹਦੀ ਕਲਾ ਸੀ। ਤੇ ਜਿਹੜਾ ਇਹ ਪਿੰਡ ਹੈ ਆਲਮੋਸਟ ਆਪਾਂ ਮੰਨ ਕੇ ਚੱਲੀਏ ਦੂਜੇ ਸਾਰੇ ਏਰੀਆ ਨਾਲੋਂ ਜਿੱਥੇ ਪਾਣੀ ਭਰਿਆ ਉੱਥੋਂ ਨਾਲੋਂ 4-5 ਫੁੱਟ ਉੱਚਾ ਹੈ। ਸੋ ਇਹੀ ਰੀਜ਼ਨ ਹੈ ਵੀ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ। ਇਹਨਾਂ ਨੇ ਬੰਨ੍ਹ ਲਾ ਕੇ ਪਾਣੀ ਰੋਕਿਆ ਹੋਇਆ। ਸਾਰਾ ਪਿੰਡ ਜਾਂ ਜਿਹੜੇ ਭੈਣ ਭਰਾ ਇੱਥੇ ਰਹਿ ਰਹੇ ਸੀ ਸਾਰੇ ਚੜ੍ਹਦੀ ਕਲਾ ਸੀ। ਅਸੀਂ ਕੱਪੜੇ, ਫੀਡ, ਦਵਾਈਆਂ, ਪੀਣ ਵਾਲਾ ਪਾਣੀ ਤੇ ਹੋਰ ਸਮਾਨ ਇਹਨਾਂ ਵਾਸਤੇ ਲੈ ਕੇ ਗਏ ਸੀ। ਬਾਈ ਹਰੀ ਖੜੇ ਖਿੜੇ ਮੱਥੇ ਸਾਨੂੰ ਮਿਲੇ ਤੇ ਬਾਕੀ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ ਜਦੋਂ ਅਸੀਂ ਵਾਪਸ ਆਏ ਸ਼ਾਮ ਨੂੰ ਲਗਭਗ 6, 6:30 ਵਜੇ ਬਾਈ ਜੋਬਨ ਹਰੀ ਤੇ ਸਾਰੇ ਜਾਣੇ ਗੁਰੂ ਗ੍ਰੰਥ ਸਾਹਿਬ ਦੀਆਂ ਦੋ ਬੀੜਾਂ ਸੀ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪ ਸੀ, ਉਹ ਵਾਪਸ ਲੈ ਕੇ ਆਏ ਤੇ ਉਹਨੂੰ ਪਿੰਡ 'ਚ ਜਿਹੜਾ ਗੁਰਦੁਆਰਾ ਸਾਹਿਬ ਸੀ ਉੱਥੇ ਲੈ ਕੇ ਗਏ। ਸਾਰੀ ਸੰਗਤ ਵਿੱਚ ਬੜਾ ਉਤਸ਼ਾਹ ਸੀ ਜਦੋਂ ਗੁਰੂ ਸਾਹਿਬ ਦੀ ਬੀੜ ਲੈ ਕੇ ਆਏ, ਜੋ ਤੁਸੀਂ ਇਸ ਵੀਡੀਓ 'ਚ ਅੱਗੇ ਵੇਖ ਸਕਦੇ ਹੋ। ਸ਼ਾਮ ਨੂੰ ਜਿਹੜਾ ਰਹਿੰਦਾ ਸਮਾਨ ਸੀ, ਫੀਡ ਸੀ, ਉਹ ਲਾਸਟ ਦੋ ਸ਼ਿਪਾਂ ਰਾਹੀਂ ਭੇਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਉਹਨਾਂ ਭੈਣ ਭਰਾਵਾਂ ਤੱਕ ਸਮਾਨ ਪਹੁੰਚੇ ਜਿਹੜੇ ਇਹਨਾਂ ਚੀਜ਼ਾਂ ਨੂੰ ਲੰਮੇ ਸਮੇਂ ਤੋਂ ਉਡੀਕ ਰਹੇ ਸੀ। ਬਾਕੀ ਤੁਸੀਂ ਅੱਗੇ ਜਾ ਕੇ ਦੇਖੋਗੇ, ਬਾਈ ਰਤਨ ਤੋਂ ਮੈਂ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਕਿਉਂਕਿ ਬਾਈ ਰਤਨ ਹਰੀ ਸਾਰੇ ਪਿੰਡਾਂ 'ਚ ਗਏ ਸੀ ਤੇ ਉਹਨਾਂ ਨੇ ਸਾਰਾ ਅੱਗੇ ਜਾ ਕੇ ਹਾਲ ਵੇਖਿਆ ਸੀਗਾ ਵੀ ਅੱਗੇ ਪਿੰਡਾਂ ਦੇ ਹਾਲ ਕੀ ਆ। ਆਓ ਕਰਦੇ ਹਾਂ ਬਾਈ ਰਤਨ ਨਾਲ ਗੱਲ। ਤਾਂ ਦੱਸ ਦਿਓ ਜੋ ਕੁਝ ਵੇਖਿਆ ਕੀਤਾ ਅੱਜ, ਜੋ ਇੱਥੋਂ ਦੇ ਹਾਲਾਤ ਆ, ਜੋ ਚੀਜ਼ਾਂ ਚਾਹੀਦੀਆਂ ਇੱਥੋਂ।
ਇੱਥੇ ਅਸਲ 'ਚ ਕਰਨ ਪਤਾ ਕੀ ਹਾਲਾਤ ਆ, ਇੱਥੇ ਆਪਾਂ ਫਾਜ਼ਿਲਕੇ ਖੜੇ ਆ, ਫਾਜ਼ਿਲਕਾ ਦੇ ਆਹ ਬੰਨ ਤੋਂ ਲੈ ਕੇ ਗੁਲਾਬੇ ਵਾਲਾ ਬੰਨ ਆ, 13 ਪਿੰਡ ਨੇ, ਆਹ ਸਾਈਡ ਕੁਛ ਕੁ ਪਿੰਡ ਨੇ ਹਨਾ, ਕੁਛ ਕੁ ਢਾਣੀਆਂ ਨੇ।
ਹਾਂਜੀ ਹਾਂਜੀ,
ਪਿੰਡਾਂ ਦੇ ਵਿੱਚ ਰਾਸ਼ਨ ਜਾ ਰਿਹਾ, ਸਾਰਾ ਕੁਝ ਜਾ ਰਿਹਾ, ਪਰ ਪ੍ਰੋਬਲਮ ਇਹ ਆ ਰਹੀ ਹੈ ਵੀ ਇੱਥੇ ਕਿਸ਼ਤੀਆਂ ਹੈ ਨਹੀਂ, ਮੋਟਰ ਬੋਟਸ ਹੈ ਨਹੀਂ।
ਠੀਕ।
ਅੱਜ ਮਨਜੋਤ ਹੁਣੇ ਲੈ ਕੇ ਆਇਆ ਜਿਹੜਾ ਬਾਬਾ ਦੀਪ ਸਿੰਘ ਸੇਵਾ ਦਲ ਆ, ਉਹ ਲੈ ਕੇ ਆਇਆ 4 ਕਿਸ਼ਤੀਆਂ, ਪਰ ਉਹ ਅਸਲ ਦੇ ਵਿੱਚ ਕਿਸ਼ਤੀਆਂ ਹੀ 1:30-2 ਵਜੇ ਚੱਲੀਆਂ ਕਿਉਂਕਿ ਆਉਣ ਦੇ ਵਿੱਚ ਬਹੁਤ ਦਿੱਕਤ, ਤੁਸੀਂ ਨਾਲ ਹੀ ਸੀਗੇ ਹਨਾ।
ਔਨ ਟਾਈਮ ਲੱਗ
ਹੁਣ ਅਸੀਂ ਬਿਲਕੁਲ ਅਖੀਰਲੇ ਪਿੰਡ ਜਾ ਕੇ ਆਏ, ਜਿਹੜਾ ਗੁਲਾਬੇ ਵਾਲੀ ਢਾਣੀ ਆ ਘਰਾਂ ਦੇ ਵਿੱਚ, ਉੱਥੇ 5-6 ਘਰ ਨੇ ਬਿਲਕੁਲ ਬਾਰਡਰ ਦੇ ਉੱਤੇ ਹਨਾ। ਤਾਂ ਉੱਥੇ ਜਿਹੜੇ ਉਹ ਘਰਾਂ ਦੇ ਵਿੱਚ ਫੀਡ ਬਹੁਤ ਦਿਨ ਪਹਿਲਾਂ ਗਈ ਸੀਗੀ, ਹੁਣ ਉੱਥੇ ਫੀਡ ਨਹੀਂ ਪਹੁੰਚੀ ਸੀ, ਕੋਈ ਉੱਥੇ ਰਾਸ਼ਨ ਨਹੀਂ ਪਹੁੰਚਿਆ ਸੀਗਾ।
ਜੀ। ਹੂੰ
ਤੇ ਉਹ ਘਰਾਂ ਵਾਲੇ ਕਹਿੰਦੇ ਵੀ 20-20 ਦਿਨ ਹੋ ਗਏ ਇੱਥੇ ਪਾਣੀ ਆਏ ਨੂੰ।
ਹੂੰ
ਤੇ ਖਾਸ ਤੌਰ ਦੇ ਉੱਤੇ ਜਿਹੜੇ ਪਸ਼ੂ ਆ, ਡੰਗਰ ਆ, ਮਾਲ ਡੰਗਰ ਆ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਉਹਨਾਂ ਦਾ ਮਤਲਬ ਆਪਾਂ ਕਹਿ ਦਈਏ ਵੀ ਮੈਡੀਕਲ ਜਾਂਚ ਨਹੀਂ ਹੋ ਰਹੀ ਕਿਉਂਕਿ ਉਹ ਪੈਰ ਸਾਰੇ ਖਰਾਬ ਹੋ ਗਏ, ਪਾਣੀ ਦੇ ਵਿੱਚ ਖੜੇ ਆ।
ਪੈਰ ਗਲ ਗਏ।
ਤਾਂ ਉਧਰ ਡਾਕਟਰਸ ਵੀ ਨਹੀਂ ਜਾ ਰਹੇ ਕਿਉਂਕਿ ਉੱਥੇ ਕੀ ਆ, ਉੱਥੇ ਜਾ ਕੇ ਨਾ ਬਿਲਕੁਲ ਜਦੋਂ ਆਪਾਂ ਬਾਰਡਰ ਦੇ ਨੇੜੇ ਨੇੜੇ ਜਾਂਦੇ ਆ, ਪਾਣੀ ਘੱਟ ਹੈ, ਝੋਨਾ ਗਾ, ਉੱਥੇ ਕਿਸ਼ਤੀ ਵੀ ਨਹੀਂ ਚੱਲਦੀ।
ਠੀਕ ਹੈ।
ਉਹ ਮੁੰਡਿਆਂ ਨੇ ਆ ਕੇ, ਉਹ ਆ ਗਏ ਸੀਗੇ ਇੱਕ ਦੋ ਘਰਾਂ ਵਾਲੇ ਮੁੰਡੇ, ਉਹਨਾਂ ਨੇ ਉਹ ਖਿੱਚ ਕੇ ਲੈ ਕੇ ਗਏ।
ਖਿੱਚ ਕੇ ਲੱਗੇ
ਮਤਲਬ ਉਹ ਪ੍ਰੋਬਲਮਸ ਆ। ਪਰ ਅਸਲ ਦੇ ਵਿੱਚ ਆਹ ਬੰਨ ਦੇ ਉੱਤੇ ਤੁਸੀਂ ਅੱਜ ਇੱਥੇ ਸਾਰਾ ਦਿਨ ਰਹੇ ਹੋ, ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਨਾ ਕੋਈ ਪੁਲਿਸ ਦਾ, ਨਾ ਕੋਈ ਸਿਵਲ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਸੀਗਾ।
ਨਾ।
ਜੇ ਫਰਜ਼ ਕਰੋ ਇੱਥੇ ਬੰਦੇ ਹੋਣ ਤਾਂ ਉਹ ਇੱਕ ਤਰੀਕਾ ਬਣਾਉਣ, ਜਿਵੇਂ ਫਰਜ਼ ਕਰੋ ਪਿੰਡਾਂ ਤੋਂ ਲੰਗਰ ਆ ਰਿਹਾ, ਨੰਬਰ ਲੱਗੇ ਹੋਣ ਗੱਡੀਆਂ ਦੇ, ਹਨਾ, ਅੱਗੇ ਬੋਟਸ ਖੜੀਆਂ ਹੁਣ 5 5 6 6।
ਬਿਲਕੁਲ
ਇੱਥੇ ਹੁਣ ਮਰਜ਼ੀ ਨਾਲ ਹੀ ਪਿੰਡਾਂ ਵਾਲੇ ਬੈਠ ਜਾਂਦੇ ਆ, ਉਹ ਵੀ ਰੌਲਾ ਪਾਉਂਦੇ ਆ ਵੀ ਸਾਨੂੰ ਬਿਠਾਓ, ਸਾਨੂੰ ਐਂ ਕਰੋ।
ਪਾਉਂਦੇ ਆ।
ਜੇ ਪ੍ਰਸ਼ਾਸਨ ਦਾ ਹੋਊਗਾ ਨੰਬਰ ਲਾ ਦੇਣ, ਫਿਰ ਅਗਲੇ ਨੂੰ ਪਤਾ ਹੋਵੇ ਵੀ ਸਾਡੀ ਵਾਰੀ ਕੱਲ੍ਹ ਨੂੰ ਆਊ, ਸਾਡੀ ਪਰਸੋਂ ਆਊਗੀ।
ਬਿਲਕੁਲ
ਇਹ ਚੀਜ਼ ਵੀ ਹੋ ਰਹੀ ਆ, ਉਹ ਕੋਈ ਸਿਸਟਮ ਨਹੀਂ ਇੱਥੇ।
ਠੀਕ।
ਤੇ ਇਹ ਤੁਸੀਂ ਦੇਖਦੇ ਹੋ ਹੁਣ ਇਹ ਸਿਸਟਮ ਕਰਨ 'ਚ ਤਾਂ ਨਹੀਂ ਕੋਈ ਬਾਹਲਾ ਦਿਮਾਗ ਲੱਗਦਾ।
ਨਾ ਨਾ।
ਇਹ ਤੁਸੀਂ ਦੇਖ ਸਕਦੇ ਹੋ ਫਿਰ ਵੀ ਸਰਕਾਰ ਦਾ ਕੀ ਹਾਲ ਦਾ।
ਹੋਰ ਕਿਹੜੀ ਚੀਜ਼ ਦੀ ਲੋੜ ਆ ਬਾਈ ਤੇ ਕਿਹੜੀ ਚੀਜ਼ ਨਹੀਂ ਭੇਜਣੀ ਚਾਹੀਦੀ?
ਰਾਸ਼ਨ ਤਾਂ ਮੈਨੂੰ ਲੱਗਦਾ ਵੀ ਇੱਥੇ 15 ਦਿਨ ਨਹੀਂ ਆਉਣਾ ਚਾਹੀਦਾ, ਜੋ ਮੇਰਾ ਜਿੰਨਾ ਕੁ ਮੈਨੂੰ ਲੱਗਦਾ ਹੈਗਾ।
ਠੀਕ ਹੈ,
ਇੱਥੇ ਬੋਟਸ ਦੀ ਲੋੜ ਆ, ਉਹ ਵੀ ਸਿਰਫ ਮੈਡੀਕਲ ਸਹਾਇਤਾ ਲਈ ਤੇ ਸਿਰਫ ਪਸ਼ੂਆਂ ਦੇ ਲਈ, ਮਾਲ ਡੰਗਰ ਦੇ ਲਈ, ਤੇ ਜਿਹੜੇ ਆਪਾਂ ਕਹਿ ਦਈਏ ਵੀ ਬੰਦੇ ਬੁੜੀਆਂ ਵੀ ਬਿਮਾਰ ਨੇ ਤੇ ਮੈਡੀਕਲ ਡਾਕਟਰਾਂ ਦੀਆਂ ਟੀਮਾਂ ਆਉਣ ਉਵੇਂ ਆ। ਤੇ ਉਹ ਜਿਵੇਂ ਜਿਵੇਂ ਰਿਕੁਆਇਰਮੈਂਟ ਦੱਸੀ ਜਾਣਗੇ ਥੋੜਾ ਥੋੜਾ, ਚਲੋ ਉਸ ਹਿਸਾਬ ਨਾਲ ਰਾਸ਼ਨ ਵੀ ਜਾਈ ਜਾਊਗਾ ਜਿਵੇਂ ਜਿਵੇਂ ਖਤਮ ਹੋਊਗਾ।
ਠੀਕ ਹੈ ਜੀ,
ਪਰ ਵੱਡੀ ਲੋੜ ਤਾਂ ਮਾਲ ਡੰਗਰਾਂ ਲਈ ਆ ਤੇ ਇਨਸਾਨਾਂ ਲਈ ਆ ਮੈਡੀਕਲ ਸਹੂਲਤ ਦੀ, ਇਹ ਗੱਲ ਆ।
ਠੀਕ।
ਹਾਂਜੀ,
ਹੋਰ ਕਿਹੜੀ ਕਮੀ ਲੱਗੀ ਕੋਈ ਚੀਜ਼?
ਹੋਰ ਤਾਂ ਬਸ ਪ੍ਰਸ਼ਾਸਨ ਦੀ ਕਮੀ ਲੱਗੀ, ਪ੍ਰਸ਼ਾਸਨ ਮਿਸ ਆ ਇੱਥੋਂ ਆ ਇੰਨੇ ਏਰੀਏ ਤੋਂ ਉਧਰ ਕਾਵਾਂਵਾਲੀ ਉਹ ਪੱਤਨ ਦੇ ਉੱਤੇ ਫੁੱਲ ਪ੍ਰਸ਼ਾਸਨ ਆ ਹੈ, ਪਰ ਇੱਥੇ ਨਹੀਂ।
ਹਾਂਜੀ
ਪਰ ਉੱਥੇ ਵੀ ਜੇ ਪ੍ਰਸ਼ਾਸਨ ਆ, ਉੱਥੇ ਵੀ ਉਹ ਸਿਸਟਮ ਨਹੀਂ ਬਣਿਆ ਵਾ, ਆਪਾਂ ਕਹਿ ਦਈਏ ਜਿਵੇਂ ਆਪਾਂ ਕਿਹਾ ਹੈਗਾ ਤਰੀਕਾਕਾਰ ਨਹੀਂ ਕੋਈ।
ਹਾਂਜੀ
ਹਾਂ ਹਾਂ, ਆ ਜਾਓ।
ਦੂਜੇ ਨੰਬਰ ਇਹ ਆ ਵੀ ਉਹਨਾਂ ਹਸਤੇ ਵਾਲੇ ਬੰਨ ਤੇ ਪੁਲਿਸ ਲਾ ਰੱਖੀ, ਨਾਕਾ ਲਾ ਰੱਖਿਆ।
ਹਾਂਜੀ। ਆ ਜਾਓ, ਉਰੇ ਆ ਜਾਓ।
ਹਾਂ ਹਾਂ, ਇਹਨਾਂ ਦੀ ਹਾਂ ਹਾਂ ਉਹ ਮੈਂ ਗੱਲ ਕਰ ਦਿੰਦਾ।
ਸਾਡਾ ਪਿੰਡ ਹੀ ਗੁਲਾਬਾ ਹੈ ਜੀ।
ਇਹਨਾਂ ਦੀ ਮੇਨ ਪ੍ਰੋਬਲਮ ਇਹ ਹੈ ਵੀ ਪਿੱਛੇ ਨਾ ਪੁਲਿਸ ਲਾ ਰੱਖੀ ਆ ਤੇ ਉਹ ਮਤਲਬ
ਅੱਛਾ,
ਹਸਤੇ ਵਾਲੇ ਬੰਨ ਤੇ
ਵੀ ਜੋ ਵੀ ਕੋਈ ਸੇਵਾ ਲੈ ਕੇ ਆਉਂਦਾ ਉਹਨਾਂ ਨੂੰ ਆਉਣ ਨਹੀਂ ਦੇ ਰਹੇ।
ਹਾਂ,
ਆਉਣ ਨਹੀਂ ਦਿੰਦੇ।
ਹਾਂ ਹਾਂ, ਜਿਵੇਂ ਆਪਾਂ ਨੂੰ ਉਹ ਸਵੇਰੇ ਉਦੋਂ ਰੋਕਿਆ, ਤੁਹਾਨੂੰ ਹਾਂ ਉਦੋਂ ਰੋਕਿਆਗਾ।
ਜਿਵੇਂ ਸਾਨੂੰ ਵੀ ਰੋਕੀ ਜਾਂਦੇ ਆ, ਆਪਾਂ ਨੂੰ ਸਵੇਰੇ ਵੀ ਰੋਕਿਆ, ਬਾਅਦ ਚ ਲੈਣ ਬੋਰਡ ਲੈਣ ਗਏ ਉਦੋਂ ਵੀ ਰੋਕਿਆ।
ਉੱਥੋਂ ਦੀ ਬਜਾਏ ਮੈਨੂੰ ਲੱਗਦਾ ਜੇ ਉੱਥੇ ਵੀ ਲਾਉਣਾਗਾ ਠੀਕ ਹੈ, ਉੱਥੇ ਵੀ ਐਂਟਰੀ ਪਵੇ, ਇੱਥੇ ਵੀ ਐਂਟਰੀ ਪਵੇ। ਜਦੋਂ ਇੱਥੋਂ ਵਾਲੇ ਦੱਸ ਦੇਣ ਜਾਂ ਉੱਥੋਂ ਵਾਲੀ ਐਂਟਰੀ ਚ ਹੋ ਜਾਵੇ ਵੀ 20 ਟਰਾਲੀਆਂ ਚਲੀਆਂ ਗਈਆਂ ਜਾਂ 5 ਟਰਾਲੀਆਂ, ਉੱਥੇ ਕਹਿਣ ਵੀ 5 ਅਸੀਂ 2 ਵਜੇ ਤੋਂ ਜਾਂ 3 ਵਜੇ ਤੋਂ ਬਾਅਦ ਭੇਜ। ਇੱਕ ਸਿਸਟਮ ਦਾ ਹੋਵੇ ਨਾ, ਸਿਸਟਮ ਦਾ ਹੋਵੇ ਨਾ,
ਆਇਆ ਬੋਰਡ ਧੱਕੇ ਨਾਲ ਲੈ ਕੇ ਆਏ ਬੋਰਡ।
ਹਾਂਜੀ।
ਸਿਸਟਮ ਹੈ ਨਹੀਂ, ਇਹ ਗੱਲ ਆ। ਫਿਰ ਹੁਣ ਜਿਹੜਾ ਬੰਦਾ ਬਠਿੰਡਿਓਂ ਚੱਲ ਕੇ ਅੱਜ ਰਾਜਸਥਾਨ ਤੋਂ ਆਏ ਮੁੰਡੇ ਕਿੰਨੀ ਸੇਵਾ ਲੈ ਕੇ ਆਈ ਹਨਾ, ਕੇਲੇ ਲੈ ਕੇ ਆਈ, ਹੋਰ ਸੇਵਾ ਲੈ ਕੇ ਆਈ, ਤਾਂ ਉਹ ਬੰਦਾ ਕਿੰਨਾ ਨਿਰਾਸ਼ ਹੋ ਕੇ ਜਾ ਰਿਹਾ ਹੈਗਾ, ਇਹ ਵੀ ਗੱਲ ਆ।
ਅੱਜ ਆਪਾਂ ਸੇਵਾ ਲੈ ਕੇ ਆਏ ਸੀਗੇ।
ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਸਾਡਾ ਬੰਦਾ ਇੱਕ ਬੋਟ 'ਚ ਬੈਠੇ, ਸਾਡਾ ਰਾਸ਼ਨ ਹੋਵੇ, ਅਸੀਂ ਆਪ ਆਪਦੇ ਹੱਥੀਂ ਵਰਤਾ ਕੇ ਆਈਏ ਹਨਾ, ਤਾਂ ਉਹ ਪੂਰਾ ਨਿਰਾਸ਼ ਹੋ ਕੇ ਜਾ ਰਿਹਾ, ਤਿੱਦਿਆਂ ਨੂੰ ਤਾਂ ਉੱਥੇ ਹੀ ਮੁੜਿਆ ਜਾ ਰਿਹਾ।
ਹੂੰ, ਬਿਲਕੁਲ ਸਹੀ, ਬਿਲਕੁਲ ਸਹੀ।
ਇਹ ਵੱਡੀ ਗੱਲ।
ਇੱਕ ਬੰਦਾ 400 ਕਿਲੋਮੀਟਰ ਚੱਲ ਕੇ ਆਇਆ ਖੜੇ ਸੀ, ਉਹਨਾਂ ਰੋਕਿਆ ਗਿਆ, ਅਸੀਂ
ਹਾਂ ਹਾਂ, ਬਿਲਕੁਲ ਬਿਲਕੁਲ।
ਅੱਛਾ,
ਲੜ ਕੇ ਫਿਰ ਉਹਨਾਂ ਨੂੰ ਅੱਗੇ ਰਾਸ਼ਨ ਲੈਣ।
ਅਲਵਰ ਤੋਂ ਆਏ ਹੋ? ਹਾਂ, ਅਲਵਰ ਤੋਂ ਆਏ।
ਹਾਂ, ਅਲਵਰ 400 ਕਿਲੋਮੀਟਰ।
ਤੁਸੀਂ ਦੇਖੋ ਕਿੱਥੇ ਆ ਰਾਜਸਥਾਨ ਚ ਹਨਾ ਅਲਵਰ ਤੋਂ ਆਏ ਹੋਏ ਸੀ।
ਹਾਂਜੀ
ਹਾਂ ਹਾਂ ਹਾਂ, ਫੇਰ ਤੁਸੀਂ ਦੇਖ ਸਕਦੇ ਹੋ ਨਾ, ਮਤਲਬ ਆਉਂਦਾ ਹਰ ਕੋਈ ਭਾਵਨਾ ਕਰਕੇ, ਪਰ ਇੱਥੇ ਕੋਈ ਸਿਸਟਮ ਨਹੀਂ।
ਸਾਦਲ ਸ਼ਹਿਰ ਵਾਲੇ ਤਾਂ ਚਲੋ ਦੂਰ ਆਏ ਸੀਗੇ, ਉਹਨਾਂ ਨੂੰ ਵੀ ਆਉਣ ਦਿੰਦੇ, ਉਹਨਾਂ ਨੂੰ ਮਸੇ ਲੈ ਕੇ ਆਏ ਸੀਗੇ।
ਸਿਸਟਮ ਤਾਂ ਸਰਕਾਰ ਨੇ ਬਣਾਉਣਾ ਸੀ ਨਾ, ਇਹਨਾਂ ਦਾ ਸਰਕਾਰ ਕਰ ਸਕਦੀ ਨਾ।
ਜੀ।
ਲੋਕ ਤਾਂ ਹੁਣ ਲੋਕਾਂ ਨੇ ਤਾਂ ਜਿੰਨਾ ਆਪਣਾ ਜ਼ੋਰ ਲਾਉਣਾ ਸੀ, ਲੋਕਾਂ ਨੇ ਤਾਂ ਉਦੋਂ ਲਾਤਾ, ਟਨਾਂ ਦੇ ਟਨ ਰਾਸ਼ਨ ਸਿੱਟਤਾ। ਪਰ ਜੇ ਉਹ ਵੇਸਟ ਹੋ ਰਿਹਾ ਜਾਂ ਉਹਦੀ ਮਤਲਬ ਕਾਲਾਬਾਜ਼ਾਰੀ ਜਾਂ ਵੈਸੀ ਰੱਖ ਰਹੇ ਆ ਲੋਕ, ਉਹ ਤਾਂ ਗਲਤ ਆ ਨਾ।
ਹੂੰ ਹੂੰ।
ਫਿਰ ਤੁਹਾਨੂੰ ਤੁਸੀਂ ਆਪ ਹੀ ਸਿਆਣੇ ਹੋ।
ਗੱਲ ਉਹੀ ਹੈ ਵੀ ਕਿਸ਼ਤੀਆਂ ਹੋਣਗੀਆਂ, ਪਹੁੰਚ ਹੋਵੇਗੀ ਤਾਂ ਹੀ ਹੈ।
ਆ ਕਿਸ਼ਤੀਆਂ ਹੋਣਗੀਆਂ। ਹੁਣ ਅੱਜ 3 ਕਿਸ਼ਤੀਆਂ ਇਹਨਾਂ ਨੇ ਲਾਈਆਂ ਸੀ, ਪਹਿਲਾਂ ਇੱਥੇ 2 ਕਿਸ਼ਤੀਆਂ ਸੀ ਸਿਰਫ ਚੱਪੂ ਵਾਲੀਆਂ, NDRF ਦੀਆਂ ਉਧਰੋਂ ਚੱਲ ਰਹੀਆਂ ਹੈਗੀਆਂ, ਪਰ ਉਹ ਇੰਨਾ ਸਮਾਨ ਨਹੀਂ ਲੈ ਕੇ ਜਾਂਦੇ ਕਿਉਂਕਿ ਉਹਨਾਂ ਦਾ ਆਪਦਾ ਪ੍ਰੋਟੋਕੋਲ ਆ, 4 ਬੰਦੇ ਬਹਿੰਦੇ ਆ, ਉਹ ਸਾਰਾ ਸਿਸਟਮ ਆ।
ਹਾਂਜੀ ਜੀ ਹਾਂਜੀ,
ਤੇ ਕੱਲ੍ਹ ਨੂੰ ਇਹਨਾਂ ਨੇ ਮਨਜੋਤ ਭਾਈ ਹੁਣਾਂ ਨੇ 5 ਛੱਡਣੀਆਂ ਇੱਥੇ ਕਿਸ਼ਤੀਆਂ, ਕੱਲ੍ਹ ਨੂੰ ਇੱਥੇ ਹੀ ਆ, ਫਿਰ ਦੇਖਦੇ ਆ ਕੀ।
ਠੀਕ ਹੈ।
ਜਦੋਂ ਮੈਂ ਬਾਈ ਰਤਨ ਤੋਂ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਪਿੰਡ ਵਾਲੇ, ਆਸ-ਪਾਸ ਦੇ ਲੋਕ ਜਿਹੜੇ ਲੰਮੇ ਸਮੇਂ ਤੋਂ ਆਪਦੀਆਂ ਤਕਲੀਫਾਂ ਦੱਸਣ ਲਈ ਕਿਸੇ ਦੀ ਵੇਟ ਕਰ ਰਹੇ ਸੀ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਜੋ ਤੁਸੀਂ ਅੱਗੇ ਜਾ ਕੇ ਸੁਣੋਗੇ। ਸਤਿ ਸ਼੍ਰੀ ਅਕਾਲ।
ਗੱਲ ਇਹ ਵੀ ਸੰਸਥਾ ਵਾਲੇ ਰਾਸ਼ਨ ਲੈ ਕੇ ਆ ਰਹੇ ਪਿੱਛੋਂ, ਪਰ ਆ ਨਵੇਂ ਹਸਤੇ ਤੇ ਬੰਨ ਤੇ ਜੋ ਪੁਲਿਸ ਨੇ ਨਾਕਾ ਲਾ ਰੱਖਿਆ ਹੈ, ਨਜਾਇਜ਼ ਲਾ ਰੱਖਿਆ ਹੈ, ਡੀਸੀ ਮੈਡਮ ਕਹਿਣ ਤੇ ਲਾ ਰੱਖਿਆ ਹੈ। ਜੋ ਪਿੱਛੋਂ ਆਇਆ 400 ਕਿਲੋਮੀਟਰ ਚੱਲ ਕੇ, ਉਹ ਸਾਡੇ ਡੁੱਬਿਆਂ ਵਾਸਤੇ ਰਾਸ਼ਨ ਲੈ ਕੇ ਆਇਆ ਹੈ, ਜੋ ਉਹਨੂੰ ਉੱਥੇ ਰੋਕ ਕੇ ਰੱਖਣਗੇ ਉਹਦੇ ਮਨ 'ਚ ਕੀ ਜਾਵੇਗੀ?
ਉਹ ਵਿਚਾਰਾ ਐਵੇਂ ਹਟ ਜਾਵੇ ਤਾਂ ਬਸ।
ਇੱਕ ਦੂਜਾ ਨੰਬਰ, ਸਾਨੂੰ ਨਾ ਇੱਥੇ ਕੋਈ ਪ੍ਰਸ਼ਾਸਨ, ਕੋਈ ਸਰਕਾਰੀ ਅਫਸਰ ਇੱਥੇ ਰੁਕਦਾ। ਕਾਵਾਂ ਵਾਲੇ ਪੱਤਨ ਤੇ ਸਭ ਪ੍ਰਸ਼ਾਸਨ ਹੈਗਾ ਹੈ। ਇੱਥੇ ਕੋਈ ਆਵੇ, ਕੋਈ ਸਾਡੀ ਵੀ ਸਾਰ ਲਵੇ ਵੀ ਪਿੰਡਾਂ ਵਾਈ ਰਾਸ਼ਨ ਪਹੁੰਚਾਈਏ। ਨਾ ਤਾਂ ਇੱਥੇ ਬੇੜੀ ਦਾ ਪ੍ਰਬੰਧ ਕਰਦੇ ਪਏ ਤੇ ਨਾ ਕੁਛ ਹੈਗਾ। ਇੱਕ ਬੇੜੀ ਮਿਲੀ ਹੈ, ਉਹ ਵੀ ਸਾਨੂੰ ਟੁੱਟੀ ਹੋਈ ਮਿਲੀ ਹੈ।
ਵਾਲੀ ਬੇੜੀਆਂ ਆਉਂਦੀਆਂ ਨੇ।
ਉਹਦੇ 'ਚ ਪਾਣੀ ਭਰ ਜਾਂਦਾ 10-20 ਫੁੱਟ
ਹੁਣ ਤੇ ਕੀ ਬਾਬਾ ਟੋਚ ਜਲਾਇਆ ਨਾ ਦੂਜੇ ਕੀ ਹੈ।
ਲੀਟਰ, ਤੇ ਉਹ ਵੀ ਕੱਢ ਕੱਢ ਕੇ ਅਸੀਂ ਤਾਂ ਇੱਥੇ ਤੱਕ ਪਹੁੰਚਦੇ ਹਾਂ।
ਐਮਸੀ ਲਾਈ ਸੀ।
ਹਾਂ, ਤੇ ਨਾ ਸਾਨੂੰ ਬੇੜੀ ਤੇ ਮਿਲੀ ਗੁਲਾਬਾ ਭੈਣੀ ਨੂੰ ਅਜੇ
ਠੀਕ ਹੈ,
ਸ਼ਾਹ ਸਾਹਿਬ ਆਵੇ।
ਤੱਕ ਨਵੀਂ।
ਰੋਡ ਤੱਕ ਤਾਂ ਪਾਣੀ ਉਹਦੇ ਚ ਕੱਢੀ ਦਾ।
ਠੀਕ ਹੈ।
ਇੱਕ ਨਾਲੇ ਵੀਰ ਵੱਲੇ ਸ਼ਾਹ ਠਾੜ ਤੇ ਕੋਈ ਗੁਲਾਬੀ ਪਿੰਡ।
ਤੇ ਅਸੀਂ ਇਹ ਬੇਨਤੀ ਕਰਦੇ ਹਾਂ, ਪਿੱਛੋਂ ਜੋ ਵੀਰ ਰਾਸ਼ਨ ਲੈ ਕੇ ਆ ਰਿਹਾ, ਕਿਰਪਾ ਕਰਕੇ ਅਗਲੇ ਜਿਹੜੇ ਡੁੱਬੇ ਹੋਏ ਪਿੰਡ ਹੈ ਉਹਨਾਂ ਦੇ ਸਰਪੰਚਾਂ ਨਾਲ ਕੰਟੈਕਟ ਕਰਕੇ ਪਹੁੰਚਣ, ਕਿਉਂਕਿ ਪਿੱਛੇ ਵਾਲੇ ਜੋ ਹੈਗੇ ਆ, ਬੰਨ ਤੋਂ ਪਾਰ ਵਾਲੇ ਲੋਕ ਹੈ, ਉਹ ਬਹੁਤ ਧੱਕਾ
ਹਾਂ
ਫਾਇਦਾ ਪਾ ਰਹੇ।
ਕਰਦੇ ਆ। ਕੱਲ੍ਹ ਉਹ ਨਵੇਂ ਹਸਤੇ 'ਚ ਇੱਕ ਬਾਈ ਨੇ ਵੀਡੀਓ ਪਾਈ ਸੀਗੀ, ਕਹਿੰਦੇ ਟਰਾਲੀ ਲੈ ਕੇ ਆਏ ਸੀ ਸਾਡੀ, ਉੱਥੇ ਰੋਕ ਕੇ ਉੱਥੇ ਜਨਾਨੀਆਂ ਨੇ ਪੱਠੇ ਉਤਾਰ ਲਏ ਨੇ, ਉਹ
ਹਾਂ,
ਹਾਂ, ਲੁੱਟ ਖਸੁੱਟ ਹੋ ਰਹੀ ਹੈ।
ਪਾਰ ਜਿੱਥੇ ਲੁੱਟ ਖਸੁੱਟ ਕਰ ਲਏ ਨੇ।
ਲੁੱਟ ਖਸੁੱਟ ਹੋ ਰਹੀ ਹੈ ਵਾਕਈ।
ਤੇ ਅਸੀਂ ਇਹ ਅਪੀਲ ਕਰਨੇ ਆ, ਜੋ ਵੀ ਭਰਾ ਸੰਸਥਾ ਵਾਲੇ ਲੈ ਕੇ ਰਾਸ਼ਨ ਆ ਰਿਹਾ ਹੈ, ਹਾਲਾਤ ਵੇਖੋ ਜਿੱਥੇ ਤੇ ਅੱਗੇ ਪਹੁੰਚਦਾ ਕਰੋ।
ਔਰ
ਇਹ ਕੀ ਨਹੀਂ ਬਲਕਿ ਜੋ ਲੋਕ ਪਿੱਛੇ ਵੀ ਬਹੁਤ ਰੋਕ ਲੈਂਦੇ ਆ, ਅਸੀਂ ਡੁੱਬੇ ਹੋਏ ਆ, ਉਹ ਹੈ, ਉਹ ਲੈ ਜਾਂਦੇ ਆ।
ਸਹੀ ਗੱਲ ਹੈ।
ਸਹੀ ਗੱਲ ਹੈ ਵੀ ਭਾਵੇਂ ਤੇ ਛੋਟੇ ਗਲਾਬੇ ਲੈ ਆਉਣ, ਛੋਟੇ
ਹਾਂ
ਤੇ ਛੋਟੇ ਗਲਾਬੇ ਜਗ੍ਹਾ
ਗਲਾਬੇ ਚ ਅਸੀਂ ਅਗਾ
ਹਾਂ,
ਇਹ ਤੋਂ ਅਗਰ ਟਾਹਣੀਆਂ ਤੇ
ਤੋਰ ਦਿੱਤੀ ਕਰਤਾ
ਕਿਉਂਕਿ
ਜਾਵਣ, ਪਿੰਡ ਜਾਵਣ,
ਵੀ,
ਸਾਡਾ ਕੰਟੈਕਟ ਇੱਥੇ ਹੈ
ਟਾਹਣੀਆਂ ਸਾਡੀ
ਕਿਉਂਕਿ ਸਾਡੇ ਨਾਲ
ਸੱਦਾ ਸਿੰਘ ਢਾਣੀ
ਵੀ ਆਵਣ।
ਸਾਡੇ ਰਾਹ ਟਰਾਲੀ ਵਗ ਜਾਂਦੀ, ਇੱਥੋਂ ਲੋਕ ਇੱਥੇ ਬੈਠੇ।
ਤੇ ਗੁਲਾਬਾ ਭੈਣੀ ਦਾ ਆਹ ਪੁਰਾਣਾ ਪੱਤਣ ਹੈ, ਮੂੰਹਾ ਵੱਜਦਾ, ਇੱਥੇ ਹੀ ਪਹੁੰਚ ਕਰੋ। ਤੇ ਕੁਝ ਲੋਕ ਜਿਨ੍ਹਾਂ ਦੇ ਵੇਰਜਣਾ ਹੈ, ਉਹ ਕਾਂ ਵਾਲੇ ਪੱਤਣ ਤੇ ਵੀ ਰਾਸ਼ਨ ਲਿਜਾ ਸਕਦੇ ਵੀਰ।
10 ਦਿਨਾਂ ਬਾਅਦ, 10 ਦਿਨ ਹੋ ਗਏ ਫੀਡ ਆਈ ਨੂੰ, 10 ਦਿਨ।
ਬਾਕੀ ਵੀਰੇ ਗੱਲ ਇਹ ਹੈਗੀ ਏ ਕਿ ਰਾਸ਼ਨ ਪਿੱਛੇ ਪਿੱਛੇ ਆਂਦਾ ਹੈ, ਇੱਥੇ ਆਂਦਾ ਲਓ ਤੇ ਇਹ ਕਰੋ ਨਾਲ ਤੇ ਅਗਾਂਹ ਭੇਜੋ।
ਕਿਉਂਕਿ ਹੁਣ ਤੂੜੀ ਤੇ ਅਸੀਂ ਪਾਰ ਲਿਜਾ ਨਹੀਂ ਸਕਦੇ, ਜੇ ਕੋਈ ਤੂੜੀ ਦੀ ਸੇਵਾ ਕਰ ਰਿਹਾ ਹੈ ਤੇ ਕਿਰਪਾ ਕਰਕੇ ਤੂੜੀ ਦੀ ਸੇਵਾ ਇੱਕ ਵਾਰੀ ਭਰਾ ਰੁਕ ਜਾਓ, ਜਦੋਂ ਥੋੜਾ ਪਾਣੀ ਉਤਰ ਗਿਆ, ਆਵਾਜਾਈ ਰਸਤੇ ਚੱਲ ਗਏ, ਉਦੋਂ ਤੂੜੀ ਲਿਆਓ ਜੇ। ਹੁਣ ਤੂੜੀ ਇੱਕ ਵਾਰ ਨਾ ਲਿਆਓ ਜੇ, ਕਿਉਂਕਿ ਪਿਛਲੇ ਲੋਕ ਡੈਂਪ ਕਰ ਰਿਹਾ ਤੂੜੀ,
ਹਾਂ, ਨਾ ਲਿਆਓ, ਨਾ ਲਿਆਓ ਪੱਠੇ।
ਹੂੰ।
ਆਪਦੇ ਘਰੇ ਜਾਂ ਨੋਹਰਿਆਂ ਚ ਲਵਾ ਰਿਹਾ ਵੀ ਅਸੀਂ ਡੁੱਬੇ ਹੋਏ ਸੀ, ਇੱਥੇ ਰਹਿਸ਼ ਕਰ ਰੱਖੀ ਹੈ, ਸਾਨੂੰ ਤੂੜੀ ਦੀ ਲੋੜ ਹੈ।
ਹਾਂ।